ਸਪਿਰ ਸਿੰਘ ਬਾਦਲ ਦੇ ਮਾਫੀ ਮੰਗਣ ਤੋਂ ਬਾਅਦ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ ਤੇ ਦੱਸ ਦਈਏ ਕਿ ਉੱਥੇ ਹੁਣ ਸੁਖਰਾਜ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਜਦੋਂ ਬੇਅਦਬੀ ਹੋਈ ਸੀ ਤਾਂ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਅਤੇ ਭਾਜਪਾ ਵੀ ਨਾਲ ਸ਼ਾਮਲ ਸੀ ਤੇ ਕਿਤੇ ਨਾ ਕਿਤੇ ਉਹ ਵੀ ਦੋਸ਼ੀ ਹੈ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਸੀਬੀਆਈ ਵੀ ਉਹਨਾਂ ਦੀ ਹੋਣੀ ਹੋਈ ਸੀ ਤੇ ਜਿਸ ਤੋਂ ਬਾਅਦ ਲਗਾਤਾਰ ਸੁਖਰਾਜ ਸਿੰਘ ਦੇ ਵੱਲੋਂ ਸਵਾਲ ਆ ਜਿਹੜੇ ਚੁੱਕੇ ਜਾ ਰਹੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਸੁਖਰਾਜ ਸਿੰਘ ਦਾ ਕੀ ਕਹਿਣਾ ਹੈ ਉਹਨਾਂ ਦੀ ਉਹ ਪਾਰਟੀ ਦੀ ਗੱਲ ਸੀ ਮੈਂ ਪੰਜਾਬ ਦੀ ਜਾਂ ਸਿੱਖ ਪੰਥ ਦੀ ਗੱਲ ਨਹੀਂ ਕਰ ਰਿਹਾ ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਡੇ ਵੱਲੋਂ ਪੰਜਾਬ 'ਚ ਵੀ ਕਮੀਆਂ ਜਾਂ ਸੀ ਜਦੋਂ ਬੇਦਬੀ ਹੋਈ ਸੀ ਸਾਡੀ ਸਰਕਾਰ ਵੀ ਕਮੀ ਰਹੀ ਹੈ ਵੀ ਅਸੀਂ ਸਾਡੇ ਤੋਂ ਜਾਂਚ ਵੀ ਖੋਲਹੀ ਗਈ ਸੀ ਨਹੀਂ ਜਾਂਚ ਕਿਹਨੇ ਖੋਲਹੀ ਜਾਂ ਤਾਂ ਸਰਕਾਰ ਤੁਹਾਡੀ ਪੰਜਾਬ 'ਚ ਵੀ ਤੁਹਾਡੀ ਸੈਂਟਰ 'ਚ ਵੀ ਤੁਹਾਡੀ ਅਕਾਲੀ ਭਾਜਪਾ ਦੀ ਸਰਕਾਰ ਸੀ ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਕੱਲੀ ਕਾਲੀ ਦਲ ਦੀ ਸਰਕਾਰ ਨਹੀਂ ਸੀ ਉੱਚ ਭਾਜਪਾ ਵੀ ਜ਼ਿੰਮੇਵਾਰ ਸੀ ਤੇ ਜੇ ਪੰਜਾਬ ਦੀ ਸਰਕਾਰ ਨੇ ਉਹਦੇ 'ਚ ਨਹੀਂ ਕੁਝ ਕੀਤਾ ਤੇ ਕੇਂਦਰ ਦੀ ਸਰਕਾਰ ਕੋਲੇ ਉਹਨਾਂ ਦੀ ਜਿਹੜੀ ਸੀਬੀਆਈ ਦੀ ਜਾਂਚ ਆ ਜਿਹੜੀ ਕਹੀ ਉਹਨਾਂ ਕੋਲੇ ਗਈ ਆ ਸੀਬੀਆਈ ਰਾਹੀਂ ਤਾਂ ਸੀਬੀਆਈ ਵੀ ਇਹਨਾਂ ਦੀ ਸੀ ਕੇਂਦਰ ਦੀ ਸੀ ਤਾਂ ਉਹ ਚ ਵੀ ਦੋਸ਼ੀਆਂ ਤੇ ਇਹ ਜਿਹੜੀ ਉਹਨਾਂ ਦੇ ਕਲਾਵੇ 'ਚ ਹੱਥ ਪਾ ਸਕਦੇ ਸੀ ਪਰ ਹੋਇਆ ਉਲਟਾ 1 ਜੂਨ 2015 ਤੋਂ ਸਰੂਪ ਚੋਰੀ ਹੋਣ ਤੋਂ ਲੈ ਕੇ 12 ਅਕਤੂਬਰ ਤੱਕ 4 ਮਹੀਨੇ ਦਾ ਸਮਾਂ ਸੀ 4 ਮਹੀਨੇ ਦੇ ਵਿੱਚ ਕੀ ਇਹਨਾਂ ਨੇ ਉਹਨਾਂ ਲੋਕਾਂ ਤੇ ਪਰਚੇ ਕੀਤੇ ਕੀ ਇਹਨਾਂ ਨੇ ਉਹਨਾਂ ਉਹਨਾਂ ਨੂੰ ਕਟਾਰੇ 'ਚ ਖੜਾ ਕੀਤਾ ਜਿਹੜੇ ਸਕੈਚ ਜਾਰੀ ਕਰਵਾਏ ਸੀ ਉਹ ਸਕੈਚ ਅੱਜ ਤੱਕ ਨਹੀਂ ਸਾਨੂੰ ਪਤਾ ਕਿੱਥੇ ਬੰਦੇ ਸੋ ਗੱਲ ਇਹ ਆ ਕਿ ਨਾਮਜੱਪ ਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚਲਾਈਆਂ ਅਮਨ ਸ਼ਾਂਤੀ ਨੂੰ ਪੰਜਾਬ ਦੀਨ ਨੂੰ ਭੰਗ ਕੀਤਾ ਜਿਹਦੇ ਨਾਲ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਹਿਰਦੇ ਅਜੇ ਤੱਕ ਵੀ ਬਲਉਂਦ ਰਿਆ ਜਖਮ ਅਜੇ ਤੱਕ ਵੀ ਹਰੇ ਨਹੀਂ ਪੂਰੇ ਬਗੜਾੜੀ ਪਿੰਡ ਤੇ ਉਸ ਸਮੇਂ ਫਿੰਗਰਪ੍ਰਿੰਟ ਵੀ ਲੈ ਗਏ ਸੀ ਕੋਈ ਆ ਉਹ ਜਿਹੜੇ ਬੰਦੇ ਮੈਚ ਹੋਏ ਦੇਖੋ ਜਿਹੜੇ ਬੰਦੇ ਫੜੇ ਆ ਉਹ ਬਗੜਾੜੀ ਦੇ ਥੋੜੀ ਫੜੇ ਆ ਤੁਸੀਂ ਬਗੜਾੜੀ ਲੋਕਾਂ ਦੇ ਫਿੰਗਰਪ੍ਰਿੰਟ ਕਿਉਂ ਲੈ ਆ ਜਿਹੜੇ ਬੰਦੇ ਫੜੇ ਆ ਉਹ ਤਾਂ ਕੋਈ ਬੁਰਜ ਦਾ ਹੈ ਕੋਈ ਸਿੱਖਾਂ ਵਾਲੇ ਦਾ ਕੋਈ ਉਧਰੋਂ ਡੱਗੋ ਰਮਾਣੇ ਦਾ ਕੋਈ ਕੋਟਕਪੂਰੇ ਦਾ ਹੈ ਤੋ ਗੱਲ ਇਹ ਆ ਕਿ ਲੋਕਾਂ ਨੂੰ ਗਮਰਾ ਕੀਤਾ ਗਿਆ ਲੰਮੇ ਸਮੇਂ ਤੋਂ ਕੀਤਾ ਗਿਆ ਇਹ ਲੰਮੇ ਸਮੇਂ ਤੋਂ ਇਸ ਤੇ ਰਾਜਨੀਤੀ ਹੋਈ ਆ ਸਾਰੀਆਂ ਸਰਕਾਰਾਂ ਵੱਲੋਂ ਕੀਤਾ ਗਿਆ ਅਸਲ ਦੋਸ਼ੀਆਂ ਨੂੰ ਹਮੇਸ਼ਾ ਹੀ ਬਚਾਇਆ ਗਿਆ ਤੇ ਅੱਜ ਤੱਕ ਬਚਦੇ ਆ ਰਹੇ ਥੋੜਾ ਕਹਿੰਦੇ ਆ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਰਾਜਨੀਤੀ ਹੋਈ ਅਕਾਲੀ ਦਲ ਨੇ ਵੀ ਸ਼ੈਲਟਰ ਕੀਤਾ ਫਿਰ ਕਾਂਗਰਸ ਦੀ ਸਰਕਾਰ ਹੈ ਕਾਂਗਰਸ ਨੇ ਵੀ ਸ਼ੈਲਟਰ ਕੀਤਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮੈਂ ਇੱਕ ਗੱਲ ਕਰੇ ਤੁਹਾਡੇ ਇਜਾਮਾ ਵੀ ਉਹ ਵੀ ਸ਼ੈਲਟਰ ਕਰ ਰਹੀ ਆ ਤਾਂ ਫਿਰ ਪੱਕੀ ਦੇ ਤਰ੍ਹਾਂ ਹੈਗਾ ਦੇਖੋ ਭਰੋਸਾ ਗੁਰੂ ਸਾਹਿਬ ਤੇ ਭਰੋਸਾ ਗੁਰੂ ਸਾਹਿਬ ਤੇ ਅਦਾਲਤ ਉਹਦੀ ਚੋਂ ਇਨਸਾਫ ਮਿਲਣਾ ਤੇ ਮਿਲ ਵੀ ਰਿਹਾ ਬੇਅਦਬੀਆਂ ਕਰਨ ਵਾਲੇ ਤੇ ਕਰਾਉਣ ਵਾਲੇ ਅੱਜ ਕਿੱਥੇ ਨੇ ਕੀ ਕਦੇ ਸਰਸਿਆਂ ਨੇ ਸੋਚਿਆ ਸੀਗਾ ਕਿ ਉਹ ਜੇਲ੍ਹ 'ਚ ਬੈਠਾ ਹੋਊਗਾ ਚਾਹੇ ਉਹਨੇ ਲੱਖ ਕੰਮ ਕੀਤੇ ਆ ਜਦੋਂ ਉਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਉਹਦੇ ਹੀ ਉਹਨੂੰ ਉਹ ਕੰਮ ਵਾਲੇ ਕੇਸ ਦੇ ਵਿੱਚ ਜੇਲ੍ਹ ਜਾਣਾ ਪਿਆ ਤੇ ਨਾਲ ਉਹਤੇ ਬੇਅਦਬੀ ਦੇ ਕੇਸ ਵੀ ਚੱਲ ਰਹੇ ਆ ਦੂਸਰੀ ਗੱਲ ਜੇ ਕਰੀਏ ਤਾਂ ਕਦੇ ਉਹਨਾਂ ਨੇ ਇਹ ਗੱਲ ਸੋਚੀ ਸੀਗੀ ਕਿ ਜਦੋਂ ਬੇਅਦਬੀ ਪੰਜਾਬ ਦੇ ਵਿੱਚ ਹੋਊਗੀ ਤੇ ਉਹਨਾਂ ਦੇ ਪੁੱਠੇ ਦਿਨ ਸ਼ੁਰੂ ਹੋ ਜਾਣੇ ਆ ਜਿਹੜਾ ਨੇ ਰਾਜਨੀਤੀ ਕੀਤੀ ਆ ਚਾਹੇ ਧਾਰਮਿਕਾ ਤੇ ਚਾਹੇ ਰਾਜਨੀਤਿਕਾ ਅੱਜ ਕੈਪਟਨ ਰਵਿੰਦਰ ਸਿੰਘ ਕਿੱਥੇ ਨੇ ਅੱਜ ਕਿੱਥੇ ਨੇ ਉਹ ਪੰਜਾਬ ਦੇ ਲੋਕ ਜਿਨ੍ਹਾਂ ਨੂੰ ਸਰਬੱਤ ਖਾਲਸਾ ਵੱਲੋਂ ਬਣਾਇਆ ਸੀ ਸਾਡੀ ਧਾਰਮਿਕ ਆਗੂ ਸੀ ਨਾ ਅਸੀਂ ਚੁਣੇ ਸੀਗੇ ਨਾ ਤੇ ਅੱਜ ਕਿੱਥੇ ਨੇ ਜਿਉਂ ਉਨ੍ਹਾਂ ਨੇ ਰਾਜਨੀਤੀ ਕੀਤੀ ਹੈ ਤੇ ਅੱਜ ਲੋਕ ਉਹਨਾਂ ਨੂੰ ਮੂੰਹ ਨਹੀਂ ਲਾ ਰਹੇ ਸੋ ਇਹ ਰਾਜਨੀਤੀ ਦਾ ਜਿਹੜਾ ਪ੍ਰੋਪਗੈਂਡਾ ਪੰਜਾਬ ਦੇ ਵਿੱਚ ਇਸ ਕੇਸ ਦੇ ਉੱਤੇ ਚਲਾਇਆ ਜਾ ਰਿਹਾ ਚਾਹੇ ਕੋਈ ਵੀ ਪਾਰਟੀ ਆ ਆਪ ਆ ਅਕਾਲੀਆ ਕਾਂਗਰਸ ਆ ਉਹ ਹਮੇਸ਼ਾ ਹੀ ਨੰਗੇ ਝਟੇ ਹੋਣਗੇ ਚਾਹੇ ਕੋਈ ਵੀ ਬੰਦਾ ਤੇ ਰਾਜਨੀਤੀ ਕਰਦਾ ਹੋਵੇ